ਲਾਈਟ ਆਫ ਕਰ ਦੇਣ ਲੱਗੀ ਜੇ, ਰੈਸਟ ਕਰ ਲਓ। ਬਾਕੀ ਗੱਲਾਂ ਤਾਂ ਠੀਕ ਆ, ਆ ਕੁੜੀ ਜਦੋਂ ਦੀ ਆਈ ਆ ਮੰਮੀ ਨੇ ਧੀਮਾਨ ਦੀ ਬਾਅਦ ਚ ਕੋਈ ਗੱਲ ਹੀ ਨਹੀਂ ਕੀਤੀ। ਇਹ ਵੀ ਠੀਕ ਨਹੀਂ ਹੈਗੇ। ਮੈਂ ਮੰਮੀ ਨੂੰ ਪੁੱਛਦੀ ਆ। ਮੰਮੀ, ਤੁਸੀਂ ਬੜਾ ਚੁੱਪਚਾਪ ਹੋ ਕੇ ਬੈਠੇ ਜੇ ਇੱਥੇ।
ਮੈਂ ਤੇ ਕੀ ਕਰਾਂ, ਰੌਲਾ ਪਾਵਾਂ? ਦੱਸ ਤੂੰ ਕਿੱਧਰ ਆਈ ਹੈ?
ਮੰਮੀ, ਕਰਨਾ ਕੀ ਆ, ਆ ਕਿੰਨੇ ਦਿਨ ਹੋ ਚੱਲੇ ਆ, ਅੰਜੂ ਜਿਸ ਦਿਨ ਦੀ ਇਸ ਘਰ ਵਿੱਚ ਆਈ ਆ ਤੁਸੀਂ ਸਾਰੇ ਜਾਣੇ ਬਸ ਉਹਦੇ ਪਿੱਛੇ ਲੱਗੇ ਜੇ। ਤੁਹਾਨੂੰ ਪਤਾ ਵੀ ਆ, ਤੁਹਾਨੂੰ ਮੈਂ ਗੱਲ ਕਹੀ, ਤੁਸੀਂ ਅੱਜ ਤੱਕ ਪੂਰ ਨਹੀਂ ਪਾਈ।
ਕਿਹੜੀ ਗੱਲ ਕਹੀ ਸੀ?
ਕਿੰਨੇ ਦਿਨ ਹੋ ਗਏ ਆ ਜਦੋਂ ਦੀ ਸੁਖਮਨ ਇਸ ਘਰ ਵਿੱਚ ਆਈ ਆ, ਤੁਸੀਂ ਕਦੋਂ ਦਾ ਕਿਹਾ ਵਾ ਕਿ ਉਹਦੇ ਧੀਮਾਨ ਕਰਨਾ, ਪਰ ਉਹ ਤੋਂ ਬਾਅਦ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਆ ਜਦੋਂ ਦੀ ਅੰਜੂ ਇਸ ਘਰ ਵਿੱਚ ਆਈ, ਸਾਰੇ ਜਾਣੇ ਤੁਸੀਂ ਉਹਦੇ ਮਗਰ ਲੱਗੇ ਪਏ ਜੇ।
ਉਹ ਵੀ ਕੰਮ ਜ਼ਰੂਰੀ ਹੈ। ਤੈਨੂੰ ਪਤਾ ਸ਼ੰਮੀ ਦਾ ਮੈਂ ਕੰਡਾ ਕੱਢਾਂ, ਸ਼ੰਮੀ ਦਾ ਪਹਿਲਾਂ ਸੋਚੂੰਗੀ, ਉਹਨੂੰ ਘਰੋਂ ਕੱਢੂੰਗੀ ਨਾ, ਫਿਰ ਮੈਂ ਕੋਈ ਸੋਚੂੰਗੀ। ਸਮਝ ਲੱਗੀ? ਉਹਦਾ ਵੀ ਕੰਮ ਕਰਨਾ ਜ਼ਰੂਰੀ ਆ। ਫਿਰ ਜਦੋਂ ਰਾਣੇ ਦਾ ਮੈਂ ਵਿਆਹ ਕਰੂੰਗੀ, ਉਦੋਂ ਮੈਂ ਧੀਮਾਨ ਦੇ ਬਾਰੇ ਵੀ ਸੋਚੂੰਗੀ। ਸਮਝ ਲੱਗੀ? ਇੱਕ ਪਾਸੇ ਰਾਣੇ ਦੀਆਂ ਖੁਸ਼ੀਆਂ ਤੇ ਇੱਕ ਪਾਸੇ ਸੁਖਮਨ ਦੀਆਂ ਖੁਸ਼ੀਆਂ।
ਮੈਨੂੰ ਤਾਂ ਲੱਗਦਾ ਨਹੀਂ ਨਾ ਹੀ ਤੁਹਾਡੇ ਕੋਲ ਸ਼ੰਮੀ ਦਾ ਕੰਡਾ ਨਿਕਲਣਾ ਤੇ ਨਾ ਹੀ ਅੰਜੂ ਦੀ ਕੋਈ ਗੱਲ ਹੋਣੀ। ਤੇ ਇਸ ਤੋਂ ਚੰਗਾ ਨਾ ਤੁਸੀਂ ਕੁਛ ਨਹੀਂ ਕਰਨਾ, ਮੈਨੂੰ ਤਾਂ ਲੱਗਦਾ ਮੈਨੂੰ ਕੱਲੀ ਨੂੰ ਕਰਨਾ ਪੈਣਾ ਸਾਰਾ ਕੁਝ।
ਮੈਂ ਤੈਨੂੰ ਪਿਆ ਕਿਹਾ ਨਹੀਂ ਵੀ ਸੁਖਮਨ ਨੂੰ ਸਵਾ ਮਹੀਨੇ ਦੀ ਹੋ ਲੈਣ ਦੇ, ਫਿਰ ਆਪਾਂ ਇਹਦਾ ਕੁਝ ਸੋਚਣਾ ਵਾ। ਤੇ ਹੁਣ ਉਹ ਟਾਈਮ ਆ ਗਿਆ, ਹੁਣ ਮੈਂ ਉਹਦੇ ਬਾਰੇ ਸੋਚਣ ਡਈ ਤੇ ਤੂੰ ਕਿਉਂ ਕਾਹਲੀ ਪੈਣ ਡਈ ਆ? ਉਧਰ ਦਾ ਕੰਮ ਕਰ ਲੈਣ ਦੇ ਮੈਨੂੰ।
ਗੱਲ ਤੇ ਕੋਈ ਘਰ ਵਿੱਚ ਕਰਦਾ ਨਹੀਂ ਆ, ਗੱਲ ਅੱਜ ਹੀ ਮੈਂ ਛੇੜੀ ਆ, ਤੁਸੀਂ ਉਦੋਂ ਦੀ ਕਿਉਂ ਨਹੀਂ ਛੇੜ ਦਿੱਤੀ?
ਤੇ ਮੇਰੇ ਦਿਮਾਗ 'ਤੇ ਚੱਲਦਾ ਵਾ ਨਾ, ਮੈਂ ਕੋਈ ਦੱਸਣਾ ਜ਼ਰੂਰੀ ਆ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ?
ਇਹੋ ਤੇ ਗੱਲ ਆ, ਧੀ ਮੇਰੀ ਆ, ਮੈਨੂੰ ਉਹਦਾ ਚਾਅ, ਤੁਹਾਨੂੰ ਥੋੜੀ ਕਿਉਂ ਚਾਅ ਹੈਗਾ ਉਹਦਾ।
ਦੱਸ, ਮੈਂ ਤੈਨੂੰ ਜ਼ਿਆਦਾ ਚਾਅ ਵਾ ਦਾਦੀ ਨਾਲੋਂ।
ਮੰਮੀ, ਇਹ ਬਸ ਕਹਿਣ ਦੀਆਂ ਗੱਲਾਂ ਵਾ, ਜੇ ਤੁਹਾਨੂੰ ਚਾਅ ਹੁੰਦਾ ਨਾ ਤੇ ਅੱਜ ਤਾਂ ਸੁਖਮਨ ਦਾ ਧੀਮਾਨ ਹੋ ਜਾਂਦਾ, ਪਰ ਤੁਸੀਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਜੇ ਛੇੜੀ ਤੇ ਮੈਂ ਅੱਜ ਹੀ ਗੱਲ ਛੇੜੀ ਏ। ਮੇਰੇ ਵੱਲ ਭਾਵੇਂ ਉਹ ਰਵੇ ਚਾਹੇ ਇਹ ਰਵੇ, ਮੈਨੂੰ ਸੁਖਮਨ ਦਾ ਧੀਮਾਨ ਚਾਹੀਦਾ ਜੇ ਬਸ।
ਜਿਹੜਾ ਕੋਈ ਚੀਜ਼ ਆ ਕਾਲੇ ਤੋਂ ਕਾਲਾ ਵਾ, ਇਹ ਨਹੀਂ ਪਤਾ ਵੀ ਕਿਹੜਾ ਕੰਮ ਪਹਿਲੋਂ ਕਰਨਾ ਤੇ ਕਰ। ਹਾਏ ਹਾਏ, ਸੁਖਮਨ ਦਾ ਧੀਮਾਨ ਕਿਤੇ ਭੱਜ ਚੱਲਿਆ, ਸੁਖਮਨ ਦਾ ਧੀਮਾਨ ਵੀ ਕਰ ਦਾਂਗੇ। ਆ ਮੈਂ ਜਿਹੜੀ ਗੱਲ ਪਹਿਲੋਂ ਚਲਾਈ, ਕੁੜੀ ਘਰ ਚ ਆ ਕੇ ਬੈਠੀ, ਉਹਦੇ ਬਾਰੇ ਸੋਚਾਂ। ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਤੇ ਆਪਣੀਆਂ ਮਾਰੀ ਜਾਂਦੀਆਂ। ਮੇਰੇ ਦਿਮਾਗ ਤੇ ਛੱਤੀ ਚੱਲਣ ਡਈਆਂ।
ਰਹਿ ਤੇ ਪਈ ਆ, ਪਤਾ ਨਹੀਂ ਮਨ ਹੀ ਨਹੀਂ ਲੱਗਣ ਡਿਆ। ਭਾਬੀ ਕਹੀ ਜਾਂਦੇ ਆ ਰਹਿ ਜਾ, ਚਾਚੀ ਆਖੀ ਜਾਂਦੀ ਆ ਚੱਲ ਜਾ। ਪਤਾ ਨਹੀਂ ਮੇਰਾ ਵੀ ਅੱਗੇ ਬੜਾ ਮਨ ਲੱਗਦਾ ਹੁੰਦਾ, ਦਿਲ ਹੀ ਨਹੀਂ ਲੱਗਣ ਡਿਆ। ਕੀ ਚੱਕਰ ਆ? ਸਿਮਰਤ ਨੂੰ ਵੀ ਫੋਨ ਕਰਨ ਦੀ ਆ, ਉਹ ਵੀ ਨਹੀਂ ਚੁੱਕਣ ਡਈ। ਪਤਾ ਨਹੀਂ ਕੀ ਕਰੀ ਜਾਂਦੀ ਸਿਮਰਤ ਵੀ। ਗੁੜੀਆ ਨੂੰ ਨਵਾਉਂਦੀ ਧਵਾਉਂਦੀ ਹੋਣੀ ਆ।
ਸ਼ੰਮੀ,
ਹਾਂਜੀ ਭੂਆ ਜੀ।
ਕੀ ਹੋਇਆ? ਕੱਲੀ ਗੱਲਾਂ ਕਰਨ ਡਈ ਆ?
ਵੈਸੇ ਭੂਆ ਜੀ, ਉਹ ਨਾ ਸੋਚਣ ਡਈ ਸੀ ਵੀ ਰਹਿ ਜਾਵਾਂ ਕਿ ਚੱਲ ਜਾਵਾਂ, ਸਮਝ ਨਹੀਂ ਆਉਣ ਡਈ ਕੋਈ।
ਆਏ ਹਾਏ, ਫੇਰ ਇੱਕੋ ਗੱਲ, ਰਹਿ ਜਾ ਕੇ ਚਲੇ ਜਾਵਾਂ। ਜਦੋਂ ਮੈਂ ਤੈਨੂੰ ਕਹਿਣ ਡਈ ਆ ਰਹਿ। ਅੱਛਾ ਰਾਤੀ ਮੇਰੀ ਗੱਲ ਸੁਣ, ਉਹ ਸੂਟ ਬੜਾ ਸੋਹਣਾ ਲੈ ਕੇ ਆਈ ਆ।
ਹਾਂਜੀ ਭੂਆ ਜੀ, ਵਧੀਆ ਲੱਗਾ ਤੁਹਾਨੂੰ?
ਮੈਨੂੰ ਬੜਾ ਸੋਹਣਾ ਲੱਗਾ ਤੇ ਤੈਨੂੰ ਮੈਂ ਕਿਹਾ ਸੀ ਮੈਨੂੰ ਸਵੇਰੇ ਉਹਦਾ ਦੁਪੱਟਾ ਵਿਖਾਵੇਂ ਤੂੰ। ਮੈਂ ਸੀਮਾ ਨੂੰ ਪੁੱਛਿਆ ਤੇ ਉਹ ਕਹਿੰਦੀ ਦੁਪੱਟਾ ਵੀ ਲੈਸ ਲੱਗਣਾ ਦੇ ਆਈ ਆ ਤੇ ਸੂਟ ਵੀ ਸੀਣਾ ਦੇ ਆਈ ਆ।
ਹਾਂਜੀ, ਲੈਸ ਲੱਗਣੇ ਦੇਤਾ ਭੂਆ ਜੀ, ਤਾਂ ਨਹੀਂ ਦਿਖਾਇਆ ਤੁਹਾਨੂੰ। ਦੁਪੱਟਾ ਬੜਾ ਸੋਹਣਾ ਵਾ, ਸਾਰਾ ਪ੍ਰਿੰਟ ਹੋਇਆ ਵਾ।
ਅੱਛਾ, ਮੈਂ ਤੇਰੇ ਨਾਲ ਆਪਣੇ ਦਿਲ ਦੀ ਇੱਕ ਗੱਲ ਕਰਨਾ ਚਾਹੁੰਦੀ ਆ।
ਦੱਸੋ ਭੂਆ ਜੀ।
ਵਿਆਹ ਤੇਰੇ ਨੂੰ ਬੜਾ ਟਾਈਮ ਹੋ ਗਿਆ, ਪਰ ਤੈਨੂੰ ਇੰਜ ਨਹੀਂ ਲੱਗਣ ਡਿਆ ਕਰਨਜੀਤ ਕੁਝ ਤੇਰੇ ਨਾਲ ਅੱਗੇ ਨਾਲੋਂ ਵੱਧ ਕਰਨ ਲੱਗ ਪਿਆ?
ਹਾਂਜੀ ਭੂਆ ਜੀ, ਬਹੁਤ ਜ਼ਿਆਦਾ ਕਰਦੇ ਆ ਉਹ ਤੇ ਮੇਰੇ ਨਾਲ। ਕੋਈ ਪਤਾ ਨਹੀਂ ਉਹਨਾਂ ਦਾ, ਭਾਵੇਂ ਮੈਨੂੰ ਲੈਣ ਤੁਰੇ ਆਉਣ। ਐਦਾਂ ਹੀ ਕਰਦੇ ਹੁੰਦੇ ਅੱਗੇ ਵੀ, ਝੂਠ ਬੋਲਦੇ ਹੁੰਦੇ ਆ, ਤੂੰ ਰਹਿ ਪਾ, ਤੂੰ ਰਹਿ ਪਾ, ਕੋਈ ਗੱਲ ਨਹੀਂ ਜਦੋਂ ਮਰਜ਼ੀ ਆ ਜੀ, ਤੇ ਬਾਅਦ ਚ ਸ਼ਾਮੀ ਲੈਣ ਆ ਜਾਂਦੇ ਹੁੰਦੇ ਜੇ।
ਇੱਕ ਮਿੰਟ, ਮੈਂ ਤੇਰੀ ਚਾਚੀ ਵੇਖ ਲਾਂ। ਮੇਰੀ ਮੇਰੀ ਗੱਲ ਸੁਣ, ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਆ ਕਿ ਵੇਖ ਉਹ ਤੈਨੂੰ ਕਿੱਡਾ ਤੇਰਾ ਧਿਆਨ ਰੱਖਦਾ ਹੈ।
ਉਹ ਲੰਮੇ ਪੈ ਗਏ ਨੇ।
ਤੈਨੂੰ ਕਹਿੰਦਾ ਏ ਕਿ ਤੂੰ ਚਾਰ ਦਿਨ ਪੇਕੇ ਰਹਿ ਕੇ ਰਮਾਨ ਕਰ ਹੈ, ਨਹੀਂ ਤਾਂ ਉਹਨੇ ਤੇਰੀ ਸੱਸ ਨੂੰ ਕਹਿਣਾ ਸੀ ਕਿਤੇ ਕਿ ਉਹਨੂੰ ਜਾਣ ਦੇ।
ਹਾਂਜੀ। ਹਮ, ਭੂਆ ਜੀ, ਪਰ ਚਾਚੀ ਜੀ ਗੁੱਸਾ ਹੀ ਕਰੀ ਜਾਂਦੇ ਮੇਰੇ ਤੇ। ਕਹਿੰਦੇ ਇੱਥੇ ਕੀ ਕਰਨ ਆਈ ਆ, ਤੈਨੂੰ ਨਹੀਂ ਪਤਾ ਉੱਥੇ ਬੱਚੇ ਦਾ ਧਿਆਨ ਰੱਖਣਾ ਵਾ, ਉੱਥੇ ਸਿਮਰਤ ਕੱਲੀ ਫਾਹੇ ਆਈ ਹੋਣੀ ਆ, ਚੱਲ ਉੱਥੇ। ਹੁਣ ਤੇ ਮੇਰੇ ਵੱਲ ਵੇਖ ਕੇ ਖੁਸ਼ ਹੀ ਨਹੀਂ ਹੋਏ ਚਾਚੀ ਜੀ। ਆਹ ਪਤਾ ਨਹੀਂ ਇਹਨਾਂ ਦਾ ਕੀ ਹਿਸਾਬ ਆ।
ਤੂੰ ਚਾਚੀ ਨੂੰ ਛੱਡ ਪਰਾਂ, ਪਰ ਤੇਰੇ ਭਰਾ ਭਰਜਾਈ ਤੇ ਖੁਸ਼ ਆ ਨਾ, ਤੇ ਰਮਾਨ ਕਰਨ ਨੂੰ ਤਾਂ ਮਿਲ ਗਿਆ ਨਾ।
ਹਮ, ਹਾਂਜੀ।
ਪਰ ਇੱਕ ਗੱਲ ਹੀ ਮੈਨੂੰ ਸਮਝ ਨੀ ਲੱਗਦੀ, ਅੜੀ ਪ੍ਰਾਹੁਣੀ ਆਈ ਆ, ਇਹ ਹੈ ਕੌਣ ਆ?
ਇਹਨਾਂ ਨੂੰ ਉਹ ਨਾ ਭੂਆ ਜੀ ਦੂਰ ਦੀ ਰਿਸ਼ਤੇਦਾਰੀ ਉਹਦੇ ਨਾਲ ਕੋਈ, ਮੈਨੂੰ ਆਪ ਨਹੀਂ ਪਤਾ। ਜਿੰਨਾ ਚਿਰ ਮੇਰੇ ਵਿਆਹ ਨੂੰ ਹੋ ਗਿਆ ਵਾ, ਉਦੋਂ ਦਾ ਤੇ ਉੱਥੇ ਕੋਈ ਨਹੀਂ ਆਇਆ, ਆ ਹੁਣ ਹੀ ਆਈ ਆ। ਬਸ ਉਹਨੇ ਇੱਕ ਅੱਧਾ ਦਿਨ ਰਹਿਣਾ ਵਾ, ਚੱਲ ਜਾਣਾ ਉਹਨੇ ਕੁੜੀ ਨੇ।
ਪਰ ਮੈਂ ਤੈਨੂੰ ਇਹ ਆਪਣੇ ਦਿਲ ਦੀ ਗੱਲ ਦੱਸਾਂ, ਤੇਰੀ ਚਾਚੀ ਗੱਲ ਗਲਤ ਨਹੀਂ ਕਹਿਣ ਡਈ, ਗੱਲ ਸਹੀ ਕਹਿਣ ਡਈ ਆ।
ਹਾਂਜੀ।
ਜੇ ਪ੍ਰਾਹੁਣੀ ਘਰ ਆਈ ਆ ਤੇ ਪੁੱਤ ਤੇਰਾ ਫਰਜ਼ ਬਣਦਾ ਸੀ ਉਹਦੇ ਕੋਲ ਰਹਿਣਾ। ਸਿਮਰਤ ਉਹਨੂੰ ਕਿੰਨਾ ਕੁ ਜਾਣਦੀ ਹੋਗੀ? ਜੇ ਉਹ ਤਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਰਨ ਡਈ, ਘੱਟੋ ਘੱਟ ਤੂੰ ਵੀ ਤਾਂ ਜਾਣਨ ਦੀ ਕੋਸ਼ਿਸ਼। ਅਗਲੀ ਕੀ ਸੋਚੂਗੀ ਕਿ ਮੈਂ ਇਹਨਾਂ ਦੇ ਘਰ ਵਿੱਚ ਆਈ ਆ ਤੇ ਅਖੇ ਕੀ ਭਾਬੀ ਕਹਿੰਦੀ ਤੈਨੂੰ, ਕੀ ਕਹਿੰਦੀ ਆ। ਤੂੰ ਵੀ ਤੇਰੇ ਕੋਲ ਰਹਿਣਾ ਚਾਹੀਦੀ ਸੀ ਨਾ।
ਭੂਆ ਜੀ, ਤੁਸੀਂ ਸਮਝਦੇ ਨਹੀਂ ਪਏ, ਮੈਨੂੰ ਰਣਜੀਤ ਨੇ ਕਿਹਾ ਵਾ ਕਿ ਤੂੰ ਰਹਿ ਆ ਦੋ ਦਿਨ, ਤੇ ਨਾਲੇ ਮੈਨੂੰ ਮੰਮੀ ਜੀ ਨੇ ਆਪ ਭੇਜਿਆ ਵਾ, ਆਹ ਗੱਲ ਹੋਈ ਆ।
ਤੇਰੀ ਸੱਸ ਦਾ ਦਿਮਾਗ ਖਰਾਬ ਨਹੀਂ? ਘਰ ਪ੍ਰਾਹੁਣਾ ਆਇਆ ਹੋਵੇ ਤੇ ਨੂੰਹ ਧੀ ਨੂੰ ਆਪਾਂ ਘਰੋਂ ਕੱਢ ਦਈਏ, ਇਹ ਗੱਲ ਗਲਤ ਨਹੀਂ ਤੈਨੂੰ ਲੱਗਣ ਡਈ?
ਉਦਾਂ ਕਹਿੰਦੇ ਹੋਣੇ ਆ ਵੀ ਚੱਲ ਥੋੜੀ ਤੈਨੂੰ ਵੀ ਰੈਸਟ ਮਿਲ ਜੂਗੀ। ਤੁਹਾਨੂੰ ਪਤਾ ਹੀ ਆ, ਜਦੋਂ ਗੁੜੀਆ ਹੋਣ ਵਾਲੀ ਸੀ ਉਦੋਂ ਵੀ ਮੇਰਾ ਇੱਥੇ ਚੱਕਰ ਨਹੀਂ ਵੱਜਾ, ਤੇ ਜਿੰਨਾ ਚਿਰ ਸਵਾ ਮਹੀਨਾ ਨਹੀਂ ਹੋਇਆ ਉਹਨਾਂ ਚਿਰ ਵੀ ਮੈਂ ਕਿਤੇ ਨਹੀਂ ਗਈ। ਤਾਂ ਕਰਕੇ ਕਹਿੰਦੇ ਹੋਣੇ ਆ ਵੀ ਚੱਲ ਹੁਣ ਇਹ ਦੋ ਚਾਰ ਦਿਨ ਰਹਿ ਆਵੇ, ਆਹ ਗੱਲ ਹੋਣੀ ਆ ਨਾ।
ਪੁੱਤਰ, ਉਹ ਤੇਰੀ ਗੱਲ ਨਾਲ ਮੈਂ ਸਾਰੇ ਸਹਿਮਤ ਆ, ਸਮਝਣ ਦੀ ਗੱਲ, ਪਰ ਮੇਰੀ ਗੱਲ ਸੁਣ, ਉਧਰੋਂ ਤੂੰ ਦੱਸਣ ਡਈ ਆ ਉਹ ਆਈ ਤੇ ਮੈਂ ਚਾਹ ਦਾ ਕੱਪ ਬਣਾਇਆ ਤੇ ਮੈਂ ਇੱਧਰ ਨੂੰ ਆ ਗਈ, ਚੰਗਾ ਨਹੀਂ ਨਾ ਲੱਗਦਾ। ਇੱਕ ਜੀ ਅੰਦਰ ਵੜਿਆ ਤੇ ਇੱਕ ਜੀ ਬਾਹਰ ਨਿਕਲਿਆ। ਮੇਰੀ ਗੱਲ ਸੁਣ, ਮੈਨੂੰ ਤਾਂ ਇੰਜ ਲੱਗਣ ਡਿਆ ਈ ਕਿ ਤੇਰੀ ਸੱਸ ਨੇ ਉਸ ਪ੍ਰਾਹੁਣੇ ਸਾਹਮਣੇ ਤੈਨੂੰ ਬੁਰਾ ਬਣਾਇਆ ਈ।
ਕੱਲ ਨੂੰ ਉਹ ਕੁੜੀ ਤੇ ਇਹੋ ਹੀ ਕਹੇਗੀ ਨਾ ਕਿ ਭਰਜਾਈ ਕਿਤਨਾ ਮੂੰਹ ਚੁੱਕ ਕੇ ਚਲੀ ਗਈ ਆ।
ਭੂਆ ਜੀ, ਜਦੋਂ ਦੀ ਮੈਂ ਉਸ ਘਰ 'ਚ ਗਈ ਆ, ਤੁਹਾਨੂੰ ਤੇ ਪਤਾ ਹੀ ਹੈ ਇਸ ਗੱਲ ਦਾ ਕਿ ਅੱਗੇ ਮੇਰੀ ਸੱਸ ਬੜਾ ਚੰਗਾ ਸਮਝਦੀ ਆ ਮੈਨੂੰ। ਇੱਕ ਆ ਬੱਚਾ ਨਾ ਹੋਣ ਤੋਂ ਤਾਂ ਮੇਰੇ ਵੈਰ ਪਈ ਆ ਉਹ। ਆਹ ਤੇ ਸ਼ੁਕਰ ਕਰੋ ਕਿ ਆ ਹੁਣ ਥੋੜਾ ਬਹੁਤਾ ਉਹ ਫਿਰ ਕਰਦੀ ਸੀ, ਉਹ ਵੀ ਉਹਨੂੰ ਆਪਣਾ ਮਤਲਬ ਹੋਣਾ ਵਾ ਵੀ ਬੱਚਾ ਛੋਟਾ ਵਾ ਤੇ ਚੱਲ ਬੱਚਾ ਸਾਂਭਦੀ ਰਵੇ ਜਾਂ ਕੰਮ ਕਰਦੀ ਰਵੇ ਘਰ ਦਾ। ਤੁਹਾਡੇ ਕੀ ਦਿਲ 'ਚ ਆ ਵੀ ਮੈਨੂੰ ਭਲਾ ਪਤਾ ਨਹੀਂ ਲੱਗਦਾ?
ਹੁਣ ਨਾ ਤਾਂ ਤੂੰ ਕੰਨੀ ਆ ਕਿ ਮੈਨੂੰ ਕੁਝ ਪਤਾ ਨਹੀਂ ਉਹ ਕੁੜੀ ਕੌਣ ਆ, ਚਾਚੇ ਦੀ, ਮਾਮੇ ਦੀ, ਤਾਏ ਦੀ, ਦੂਰੋਂ ਨੇੜਿਓਂ ਹੈ ਕੁੜੀ ਕੌਣ ਆ? ਤੇਰੀ ਉਹਦੇ ਨਾਲ ਕੋਈ ਗੱਲਬਾਤ ਹੋਈ ਸੀ?
ਭੂਆ ਜੀ, ਤੁਸੀਂ ਉਸ ਕੁੜੀ ਨੂੰ ਕੀ ਕਹਿਣਾ ਵਾ? ਇੱਕ ਅੱਧੇ ਦਿਨ ਲਈ ਆਈ ਆ ਤੇ ਉਹਨੇ ਚੱਲ ਜਾਣਾ ਵਿਚਾਰੀ ਨੇ।
ਪਰ ਮੇਰੀ ਗੱਲ ਸੁਣ, ਆ ਮੇਰੇ ਘਰ ਹੁਣੇ ਕੋਈ ਪ੍ਰਾਹੁਣਾ ਆ ਜਾਵੇ ਤੇ ਮੇਰੀ ਨੂੰਹ ਸਮਾਨ ਚੁੱਕ ਕੇ ਤੁਰ ਪਵੇ, ਦੱਸ ਤੂੰ ਇਹ ਗੱਲ ਸਹੀ ਕਿ ਗਲਤ ਆ?
ਮੈਂ ਫੋਨ ਲੈ ਕੇ ਆਵਾਂ, ਕਰ ਲਓ ਗੱਲ ਰਣਜੀਤ ਨਾਲ ਤੇ ਮੰਮੀ ਜੀ ਨਾਲ। ਇਹ 'ਚ ਮੇਰਾ ਕੀ ਕਸੂਰ ਆ? ਮੈਨੂੰ ਤਾਂ ਲੱਗਦਾ ਤੁਸੀਂ ਵੀ ਮੈਨੂੰ ਕੱਢਣਾ ਚਾਹੁੰਦੇ ਜੇ।
ਨਾ ਧੀਏ ਨਾ, ਇਹ ਗੱਲ ਨਾ ਦੁਬਾਰਾ ਕਵੀਂ। ਪੁੱਤ, ਮੈਂ ਤਾਂ ਤੇਰੀ ਇੱਜ਼ਤ ਸਹੁਰਿਆਂ 'ਚ ਬਣਾਉਣਾ ਚਾਹੁੰਦੀ ਆ ਕਿ ਰਿਸ਼ਤੇਦਾਰ ਭੈਣ ਭਰਾ ਸਾਰੇ ਕਹਿਣ ਕਿ ਸ਼ੰਮੀ ਬਹੁਤ ਚੰਗੀ ਆ। ਚੱਲ ਹੁਣ ਇੰਨੀਆਂ ਗੱਲਾਂ ਨਾ ਕਰ।
ਵੈਸੇ ਵੀ ਭੂਆ ਜੀ, ਮੇਰਾ ਹੁਣ ਦਿਲ ਨਹੀਂ ਲੱਗਣ ਡਿਆ, ਮੈਂ ਵੈਸੇ ਵੀ ਚੱਲੀ ਆ। ਮੈਂ ਤਾਂ ਵੈਸੇ ਤੁਹਾਡੇ ਤੇ ਥੋਪਣ ਦੀ ਆ, ਵੈਸੇ ਮੈਂ ਤਿਆਰੀ ਕਰ ਲਈ ਆ, ਜਿਹੜੇ ਦੋ ਸੂਟ ਹੀ ਪਾਲੇ ਵਿੱਚ।
ਆ ਤਿਆਰੀ ਕਰ ਲਈ ਆ, ਚੱਲ ਜਾ ਕੇ ਰੋਟੀ ਬਣਾ ਤੇ ਖਵਾ ਮੈਨੂੰ।
ਮੈਂ ਚੱਲ ਜਾਣਾ ਜੇ ਸ਼ਾਮਾਂ ਤੱਕ।
ਵੇਖਦੀ ਆ।
ਆਹ ਕਿੱਥੋਂ ਲਿਆਂਦਾ ਪੂਤਨਾ? ਇਹ ਨਵਾਂ ਹੀ ਕੋਈ ਕੰਮ ਲੈ ਕੇ ਬਹਿ ਜਾਂਦੇ ਆ। ਨਾ ਗੰਦਾ ਜਿਹਾ ਵਾ। ਭਾਂਡੇ ਵੇਖ ਕਿੰਨਾ ਪਏ ਆ ਰਸੋਈ 'ਚ, ਤੇ ਕਿਤੇ ਖਲਾਰਾ ਹੀ ਇੰਨਾ ਪਿਆ ਪਿਆ ਇਹਨਾਂ ਨੇ।
ਕੀ ਕਰੀ ਜਾਂਦੇ ਤੁਸੀਂ?
ਕੁਛ ਨਹੀਂ, ਰੋਟੀ ਬਣਾਉਣ ਲੱਗੀ। ਹਾਂਜੀ, ਦੱਸੋ।
ਮੈਂ ਬਣਾ ਦਿੰਦੀ ਤੁਹਾਨੂੰ ਰੋਟੀ।
ਨਹੀਂ, thank you, ਮੈਂ ਆਪ ਹੀ ਬਣਾ ਲੂੰਗੀ।
ਇਹ ਮੈਂ ਲੈ ਕੇ ਆਈ ਸੀ ਉੱਪਰੋਂ ਤੋੜ ਕੇ, ਮੈਂ ਕਿਹਾ ਚਲੋ ਮੈਂ ਤੁਹਾਨੂੰ ਚਟਨੀ ਬਣਾ ਕੇ ਖਵਾਉਂਦੀ ਹਾਂ, ਉੱਪਰ ਲੱਗਾ ਸੀ ਨਾ ਕਾਫੀ।
ਇਹ ਕਿੰਨਾ ਗੰਦਾ ਵਾ, ਨਾਲੇ ਸਾਡੇ ਘਰ 'ਚ ਕੋਈ ਵੀ ਨਹੀਂ ਖਾਂਦਾ। ਤੇ ਨਾਲੇ ਇੱਕ ਗੱਲ ਹੋਰ, ਆ ਸਿੰਕ 'ਚ ਵੇਖ ਲਓ ਭਾਂਡੇ ਕਿੰਨੇ ਪਏ ਆ। ਇਹ ਜਦੋਂ ਦੀ ਮੇਰੀ ਤੇ ਸ਼ੰਮੀ ਜੀ ਦੇ ਹੱਥ 'ਚ ਰਸੋਈ ਸੀ ਨਾ, ਕਦੀ ਸਾਡੇ ਘਰ ਵਿੱਚ ਏਦਾਂ ਭਾਂਡੇ ਨਹੀਂ ਪਏ ਸੀ। ਨਾਲੇ ਇੱਕ ਗੱਲ ਹੋਰ, ਥੋੜਾ ਜਿਹਾ ਨਾ ਆਪ ਵੀ ਹੱਥ ਹਿਲਾ ਲਈਦਾ ਹੁੰਦਾ ਵਾ। ਘਰ 'ਚ ਕਿੰਨਾ ਕੰਮ ਪਿਆ ਕਰਨ ਵਾਲਾ। ਮੈਨੂੰ ਤਾਂ ਲੱਗਦਾ ਤੁਸੀਂ ਟਿੱਚ ਬਿੱਟ ਹੋ ਕੇ ਆਪ ਹੀ ਆਪਣਾ ਸਵਾਰਦੇ ਰਹਿੰਦੇ ਜੇ, ਘਰ ਦਾ ਕੋਈ ਕੰਮ ਕਾਰ ਵੇਖ ਲਈਦਾ ਹੁੰਦਾ ਵਾ।
ਨਹੀਂ, ਮੈਂ ਤਾਂ ਸਵੇਰੇ ਉੱਠ ਕੇ ਸਾਰਾ ਕੰਮ ਕੀਤਾ ਸੀ।
ਕੀ ਕੰਮ ਕੀਤਾ ਸੀ? ਕੰਮ ਤਾਂ ਸਾਰਾ ਉਦਾਂ ਹੀ ਪਿਆ ਵਾ। ਜੇ ਕੰਮ ਕੀਤਾ ਹੁੰਦਾ ਨਾ, ਆ ਸਿੰਕ 'ਚ ਇਹਨੇ ਭਾਂਡੇ ਨਾ ਹੁੰਦੇ। ਉਹ ਕੱਪੜੇ ਵੇਖੋ ਉਦਾਂ ਹੀ ਪਏ ਆ, ਕਿਸੇ ਨੇ ਕੱਪੜੇ ਵੀ ਨਹੀਂ ਚੁੱਕੇ, ਨਾ ਕੋਈ ਕੰਮ ਆ ਵੀ ਸਾਫ਼ ਕਰਨ ਵਾਲਾ ਪਿਆ ਵਾ। ਆ ਵੀ ਵੇਖੋ, ਇੱਕ ਫੁਲਕਾ ਸਿਰਫ ਰੱਖਿਆ, ਬਾਕੀਆਂ ਨੇ ਕਿੱਥੇ ਜਾਣਾ ਵਾ? ਬਾਕੀ ਵੀ ਹੈਗੇ ਘਰ 'ਚ, ਜੀ ਸਿਰਫ ਇੱਕੋ ਜਾਣਾ ਨਹੀਂ ਆ। ਤੁਸੀਂ ਸਿਰਫ ਉਹਨਾਂ ਦਾ ਰੋਟੀ ਪਾਣੀ ਦਾ ਬਸ ਵੇਖਦੇ ਹੋ ਕਿ ਉਹਨਾਂ ਨੇ ਖਾ ਲਈ, ਬਾਕੀ ਵੇਖ ਲਿਆ ਕਰੋ ਹੈਗਾ ਕੋਈ ਘਰ 'ਚ।
ਜਾ ਹੁਣ ਜਾ ਕੰਮ ਕਰੋ ਆਪਣਾ, ਮੈਂ ਬਣਾ ਲੈਣੀ ਫੁਲਕੇ।
ਉਹ ਮੈਂ ਪੁੱਛਣਾ ਸੀ ਤੁਹਾਨੂੰ ਕਿ ਮੰਮੀ ਕਿੱਥੇ ਗਏ ਨੇ?
ਮੰਮੀ? ਕਿਹੜੀ ਮੰਮੀ?
ਮੇਰਾ ਮਤਲਬ ਕਿ ਆਂਟੀ ਕਿੱਥੇ ਗਏ ਨੇ? ਮੈਨੂੰ ਸਵੇਰ ਦੇ ਨਜ਼ਰ ਨਹੀਂ ਆਉਂਦੇ।
ਬਾਹਰ ਗਏ ਗਏ ਕੰਮ, ਆ ਜਾਂਦੇ ਆ। ਮੰਮੀ ਮੰਮੀ ਤੇ ਇਦਾਂ ਕਹਿੰਦੀ ਆ ਜਿੱਦਾਂ ਬਹੁਤ ਪਿਛਲੇ ਸੱਤ ਜਨਮਾਂ ਤੋਂ ਜਾਣਦੇ ਹੋਏ। ਆਈ ਵੱਡੀ ਮੰਮੀ ਕਹਿਣ ਵਾਲੀ। ਯਾਰ ਅੱਜ ਘਰੇ ਵੀ ਨਹੀਂ ਕੋਈ ਹੈਗਾ, ਮੈਨੂੰ ਲੱਗਦਾ ਜਿਹਨੂੰ ਪੁੱਛਦੀ ਆ। ਅੱਛਾ ਗੱਲ ਸੁਣ ਮੇਰੀ, ਬਹਿ ਜਾ।
ਹਾਂਜੀ।
ਅੱਛਾ ਮੈਨੂੰ ਇੱਕ ਗੱਲ ਦੱਸ, ਜਿੱਥੇ ਤੇਰਾ ਵਿਆਹ ਹੋਇਆ ਸੀ ਪਹਿਲਾਂ, ਉੱਥੋਂ ਤੂੰ ਕਿਉਂ ਛੱਡ ਕੇ ਆਈ?
ਉਹ ਆਂਟੀ ਨਾਲ ਮੇਰੀ ਸਾਰੀ ਗੱਲ ਹੋਈ ਸੀ, ਮੈਂ ਸਾਰਾ ਕੁਝ ਉਹਨਾਂ ਨੂੰ ਦੱਸ ਚੁੱਕੀ ਹਾਂ।
ਉਹ ਆਂਟੀ ਕਿਹੜਾ ਇਸ ਘਰ ਵਿੱਚ ਲੋਸਮੈਂਟ ਕਰਾਉਂਦੇ ਸੀ? ਮੈਨੂੰ ਮੈਂ ਵੀ ਇਸ ਘਰ ਦੀ ਮੈਂਬਰ, ਮੈਨੂੰ ਵੀ ਤੇ ਦੱਸ ਕੀ ਹੋਇਆ ਸੀ ਉੱਥੇ?
ਦਰਅਸਲ ਨਾ ਉਹ ਮਤਲਬ ਪਰਿਵਾਰ ਚੰਗਾ ਨਹੀਂ ਸੀ, ਮੁੰਡਾ ਠੀਕ ਨਹੀਂ ਸੀ, ਬੜੀਆਂ ਪਰੇਸ਼ਾਨੀਆਂ ਸੀ ਉੱਥੇ, ਇਸ ਲਈ ਮੈਂ ਉੱਥੇ ਨਹੀਂ ਰਹਿ ਪਾਈ।
ਏਡੀ ਕਿਹੜੀ ਪਰੇਸ਼ਾਨੀ ਸੀ ਕਿ ਤੈਨੂੰ ਘਰ ਹੀ ਛੱਡਣਾ ਪੈ ਗਿਆ?
ਚੰਗੇ ਹੀ ਨਹੀਂ ਸੀ ਹੈਗੇ, ਮਾਰ ਕੁੱਟ ਕਰਦਾ ਸੀ ਮੁੰਡਾ, ਨਸ਼ੇ ਨੁਸ਼ੇ ਕਰਦਾ ਸੀ, ਸੌ ਕਮੀਆਂ ਗਈਆਂ ਸੀ, ਕਿਸ ਤਰ੍ਹਾਂ ਮੈਂ ਰਹਿੰਦੀ ਉੱਥੇ?
ਅੱਛਾ ਕਿਹੜੀ ਚੀਜ਼ ਦੀ ਕਮੀ ਸੀ? ਕੈਲਸ਼ੀਅਮ ਦੀ ਕਮੀ ਸੀ, ਵਿਟਾਮਿਨ ਡੀ ਦੀ ਕਮੀ ਸੀ, ਕਿਹੜੀ ਚੀਜ਼ ਦੀ ਕਮੀ ਸੀ? ਕੋਈ ਡਾਕਟਰ ਨੂੰ ਚੈੱਕ ਕਰਾਉਣਾ ਸੀ?
ਨਹੀਂ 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 ਨਹੀਂ, ਐਦਾਂ ਦੀ ਕੋਈ ਕਮੀ ਨਹੀਂ ਸੀ। ਕਹਿਣ ਦਾ ਮਤਲਬ ਕਿ ਨਸ਼ੇ ਬੜੇ ਕਰਦਾ ਸੀ, ਮਾਰਦਾ ਕੁੱਟਦਾ ਸੀ।
ਲੈ ਇਹ ਚੀਜ਼ ਦੀ ਕਮੀ ਥੋੜੀ ਹੁੰਦੀ, ਇਹ ਚੀਜ਼ ਤੇ ਸਗੋਂ ਐਨਰਜੀ ਹੁੰਦੀ, ਘਰ 'ਚ ਸਗੋਂ ਜੀਣ ਮੀਨ ਹੁੰਦਾ ਰਹਿੰਦਾ ਵਾ।
ਨਹੀਂ ਦੀਦੀ, ਤੁਸੀਂ ਮੇਰੀ ਗੱਲ ਸਮਝੇ ਨਹੀਂ ਗੇ। ਮੈਂ ਨਾ ਪ੍ਰੈਗਨੈਂਟ ਹੋ ਗਈ ਸਾਂ।
ਲੈ ਪ੍ਰੈਗਨੈਂਟ, ਫਿਰ ਤੇ ਵਧਾਈ ਵਾਲਾ ਕੰਮ ਹੋ ਗਿਆ, ਫਿਰ ਤੈਨੂੰ ਕਾਹਤੇ ਛੱਡਣ ਦੀ ਲੋੜ ਪੈ ਗਈ?
ਦੀਦੀ, ਉਹ ਚਾਹੁੰਦੇ ਹੀ ਨਹੀਂ ਸੀ ਬੱਚਾ।
ਉਹ ਗੱਲ ਸੁਣ ਮੇਰੀ, ਮੈਂ ਤੇਰੀ ਦੀਦੀ ਨਹੀਂ ਆ, ਆਈ ਤੇ ਤੂੰ ਵੱਡੇ ਵਾਸਤੇ ਆ, ਮੈਨੂੰ ਮੈਂ ਛੋਟੀ ਆ, ਮੇਰਾ ਨਾਮ ਵੀ ਹੈਗਾ ਕੁਛ, ਮੇਰਾ ਨਾਮ ਸਿਮਰਤ ਆ, ਮੈਨੂੰ ਦੀਦੀ ਕਹਿਣ ਦੀ ਕੋਈ ਲੋੜ ਨਹੀਂ।
ਸੌਰੀ, ਤੁਸੀਂ ਮੇਰੀ ਗੱਲ ਦਾ ਗੁੱਸਾ ਕਰ ਗਏ ਹੋ। ਮੇਰੇ ਉਹ ਟੈਨਸ਼ਨ ਨਹੀਂ ਸੀ ਜਿਸ ਤਰ੍ਹਾਂ ਤੁਸੀਂ ਸਮਝੇ ਹੋ।
ਹੁਣ ਚੁੱਪ ਕਿਉਂ ਹੋ ਗਈ?
ਕੁਛ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਮੈਂ ਤੁਹਾਨੂੰ ਕਵਾਂ। ਪਤਾ ਨਹੀਂ ਤੁਹਾਨੂੰ ਕਿਸ ਗੱਲ ਦਾ ਗੁੱਸਾ ਮੇਰੇ ਤੇ ਚੜਿਆ ਹੋਇਆ ਵਾ। ਮੈਂ ਤਾਂ ਇਸ ਪਰਿਵਾਰ 'ਚ ਹੁਣ ਅੱਗੋਂ ਰਹਿਣਾ ਵੈ। ਮੈਂ ਕਹਿੰਦੀ ਮੈਂ ਸਭ ਨਾਲ ਬਣਾ ਕੇ ਰੱਖਾਂ, ਸਭ ਨੂੰ ਸਮਝਣ ਦੀ ਕੋਸ਼ਿਸ਼ ਕਰਦੀ ਪਈ ਹਾਂ, ਪਰ ਤੁਹਾਡਾ ਮੂਡ ਵੀ ਨਹੀਂ ਠੀਕ ਹੈਗਾ।
ਅੱਛਾ ਪਹਿਲਾਂ ਹੀ ਸੋਚ ਕੇ ਆਈ ਕਿ ਤੁਸੀਂ ਪਰਿਵਾਰ 'ਚ ਹੀ ਰਹਿਣਾ ਵਾ?
ਹਾਂ, ਆਂਟੀ ਨਾਲ ਗੱਲ ਹੋਈ ਸੀ ਨਾ।
ਆਂਟੀ ਨਾਲ ਕਾਹਦੀ ਗੱਲ ਕਰਨੀ, ਘਰ 'ਚ ਤੇ ਮੈਂ ਹੁੰਨੀ ਆ, ਆਂਟੀ ਦੇ ਬਹੁਤ ਘੱਟ ਹੁੰਦੇ ਆ, ਕਦੀ ਕਿਤੇ ਚਲ ਗਏ ਕਦੀ ਕਿਤੇ ਚਲ ਗਏ, ਬਣਾ ਕੇ ਤੇ ਤੁਸੀਂ ਮੇਰੇ ਨਾਲ ਰੱਖਣੀ ਆ ਨਾ, ਆਂਟੀ ਨਾਲ ਥੋੜੀ।
ਲੈ, ਹੁਣ ਕੀ ਹੋ ਗਿਆ? ਚੁੱਪ ਕਿਉਂ ਹੋ ਗਏ? ਬੋਲੋ ਤੇ ਸਹੀ।
ਤੁਸੀਂ ਮੇਰੀ ਗੱਲ ਨੂੰ ਸੁਣਦੇ ਹੀ ਨਹੀਂ ਪਏ। ਮੈਂ ਬਿਲਕੁਲ ਸੀਰੀਅਸ ਹੋ ਕੇ ਤੁਹਾਡੇ ਨਾਲ ਗੱਲ ਕਰਦੀ ਪਈ ਹਾਂ, ਲੇਕਿਨ ਤੁਹਾਡਾ ਮੂਡ ਹੀ ਖਰਾਬ ਹੋਇਆ। ਮੈਂ ਕਿਸ ਤਰ੍ਹਾਂ ਤੁਹਾਡੇ ਨਾਲ ਗੱਲ ਆਪਣੀ ਕਰਾਂ?
ਸੀਰੀਅਸ ਹੋਣ ਨੂੰ ਇੱਥੇ ਕਿਹੜਾ ਗਾੜੀ ਐਮਰਜੈਂਸੀ ਹੈ? ਸੁਣਨ ਹੀ ਦਈ ਆ, ਇਸੇ ਕਰਕੇ ਤਾਂ ਤੁਹਾਡੇ ਕੋਲ ਬੈਠੀ ਆ ਮੈਂ ਕਿ ਤੁਸੀਂ ਦੱਸੋ ਆਪਣੀ ਦੁੱਖ ਬੀਤੀ, ਹੱਡ ਬੀਤੀ, ਜੋ ਤੁਹਾਡੇ ਨਾਲ ਹੋਇਆ, ਮੈਂ ਸੁਣਨ ਲਈ ਤੇ ਆਈ ਆ। ਨਹੀਂ ਤੇ ਮੈਨੂੰ ਕੀ ਲੋੜ ਪਈ ਇੰਨਾ ਕੰਮ ਛੱਡ ਕੇ ਮੈਂ ਤੁਹਾਡੇ ਲਾਗੇ ਆ ਕੇ ਬਹਿ ਜਾ।
ਕੰਮ ਤੇ ਮੈਂ ਵੀ ਕਿਹਾ ਸੀ ਮੈਂ ਕਰਵਾਨੀ ਆ ਤੁਹਾਡੇ ਨਾਲ।
ਪਤਾ ਮੈਨੂੰ ਸਵੇਰ ਦਾ ਤੁਸੀਂ ਬਹੁਤ ਕੰਮ ਕੀਤਾ ਹੈ। ਦੱਸੋ।
ਮੁੰਡਾ ਬਾਹਰ ਜਾਣਾ ਚਾਹੁੰਦਾ ਸੀ। ਜਿਵੇਂ ਕਿਵੇਂ ਪਰਿਵਾਰ ਨੇ ਮੇਰਾ ਗਹਿਣਾ ਗੁਣਾ ਵੇਚਿਆ, ਕੁਝ ਕਰਜ਼ਾ ਚੁੱਕਿਆ, ਬਾਹਰ ਭੇਜਿਆ। ਦੋ ਤਿੰਨ ਵਾਰੀ ਬਾਹਰ ਭੇਜਿਆ, ਉਹ ਸੈੱਟ ਹੀ ਨਹੀਂ ਹੋਇਆ। ਤੋਂ ਨਸ਼ੇ ਵੀ ਬੜੇ ਮੋਟੇ ਕਰਦਾ ਸੀ। ਮੈਂ ਪ੍ਰੈਗਨੈਂਟ ਹੋਈ ਹਾਂ ਦੋ ਵਾਰੀ, ਦੋਨੋਂ ਵਾਰੀ ਮੇਰਾ ਮਤਲਬ ਅਬੋਰਸ਼ਨ ਕਰਵਾਇਆ ਗਿਆ ਵਾ ਕਿ ਅਸੀਂ ਬੱਚਾ ਹੀ ਨਹੀਂ ਰੱਖਣਾ ਹੈਗਾ। ਮਾਰ ਕੁੱਟ ਕਰਨ ਲੱਗ ਪੈਂਦਾ ਸੀ। ਕਿੰਨੀ ਕੁ ਦੇਰ ਮੈਂ ਝੱਲਦੀ ਉੱਥੇ? ਤੇ ਮੈਂ ਡਿਸੀਜਨ, ਮੇਰੇ ਅੱਗੇ ਪਿੱਛੇ ਤਾਂ ਕੋਈ ਹੈਗਾ ਨਹੀਂ ਹੈ। ਫਿਰ ਆਂਟੀ ਹੋਣੀ ਮੇਰੇ ਪਰਿਵਾਰ ਵਾਲੇ ਰਿਸ਼ਤੇਦਾਰ ਹੀ ਗਏ ਨੇ, ਉਹਨਾਂ ਨੇ ਡਿਸੀਜਨ ਲਿੱਤਾ, ਮੇਰਾ ਤਲਾਕ ਕਰਵਾਤਾ ਉੱਥੋਂ। ਉਹਨਾਂ ਨੇ ਕਿਹਾ ਸੀ ਕਿ ਇੱਦਾਂ ਇੱਦਾਂ ਤੁਹਾਡੇ ਜਿਹੜੇ ਜੇਠ ਜੀ ਹੈਗੇ ਨੇ, ਉਹਨਾਂ ਦਾ ਘਰ-ਬਾਰ ਪਰਿਵਾਰ ਸਹੀ ਨਹੀਂ ਚੱਲਦਾ ਪਿਆ ਸਿਸਟਮ ਉਹਨਾਂ ਦੀ ਵਾਈਫ ਨਾਲ, ਤੇ ਉਹਨਾਂ ਦਾ ਵੀ ਤਲਾਕ ਹੀ ਹੈਗਾ ਵਾ। ਇਸੇ ਲਈ ਕਰਕੇ ਉਹ ਮੈਨੂੰ ਇੱਥੇ ਛੱਡ ਗਏ ਸੀ ਕਿ ਅੱਗੋਂ ਤੁਸੀਂ ਆਪਣਾ ਦੋ ਚਾਰ ਦਿਨ ਇਕੱਠੇ ਰਹੋ, ਇੱਕ ਦੂਜੇ ਦਾ ਸੁਭਾਅ ਸਮਝੋ, ਤੇ ਅੱਗੋਂ ਤੁਹਾਡਾ ਅਸੀਂ ਵਿਆਹ ਕਰ ਦਈਏ। ਮੈਂ ਤਾਂ ਇਸ ਲਈ ਇੱਥੇ ਆਈ ਸਾਂ।
ਸਲੂਟ ਆ ਯਾਰ ਤੁਹਾਨੂੰ, ਮੰਨ ਗਈ ਵੈਸੇ ਮੈਂ ਤੁਹਾਨੂੰ। ਇੱਕ ਜਨਾਨੀ ਦੇ ਹੁੰਦਿਆਂ ਦੂਜੀ ਆ ਕੇ ਬਹਿ ਗਈ, ਇੰਨੀ ਐਡਵਾਂਸ ਤੁਸੀਂ, ਕੀ ਬਾਤ ਹੈ।
ਤੁਸੀਂ ਕਿਉਂ ਮੈਨੂੰ ਗਲਤ ਲੈ ਰਹੇ ਹੋ?
ਲੈ, ਮੈਂ ਸਹੀ ਵੀ ਕਦੋਂ ਲੈਣੀ ਤੁਹਾਨੂੰ? ਤੁਸੀਂ ਦੱਸਣ ਦੇ ਤੇ ਮੈਂ ਸੁਣਨ ਹੀ ਦਈ ਆ।
ਇਹਦਾ ਮਤਲਬ ਤੁਸੀਂ ਮੇਰੀ ਗੱਲ ਨੂੰ ਸੀਰੀਅਸ ਨਹੀਂ ਲੈ ਰਹੇ।
ਸੀਰੀਅਸ ਲੈਣੀ ਰਤਾਲੀ ਤੇ ਇੰਨੀ ਬੈਠੀ ਤੁਹਾਡੇ ਲਾਗੇ, ਨਹੀਂ ਤੇ ਮੈਨੂੰ ਬਹੁਤ ਕੰਮ ਆ।
ਮੈਂ ਨਹੀਂ ਸੀ ਆਉਣਾ ਚਾਹੁੰਦੀ ਗੀ, ਮੈਨੂੰ ਆਂਟੀ ਲੈ ਕੇ ਆਏ ਆ, ਕਿਉਂਕਿ ਤੁਹਾਡੀ ਮਦਰ ਨੇ ਉਹਨਾਂ ਨਾਲ ਗੱਲ ਕਰ ਚੁੱਕੇ ਹੋਏ ਸੀ ਕਿ ਮੈਨੂੰ ਉਹਨੇ ਪਤਾ ਥੋੜੀ ਸੀ ਕਿ ਸ਼ੰਮੀ ਵੀ ਇੱਥੇ ਰਹਿ ਰਹੀ ਹੈ। ਅਗਰ ਮੈਨੂੰ ਪਤਾ ਹੁੰਦਾ ਤਾਂ ਮੈਂ ਨਾ ਆਉਂਦੀ। ਮੈਂ ਤਾਂ ਦੋ ਦਿਨ ਪਹਿਲਾਂ ਵੀ ਉਹਨਾਂ ਨਾਲ ਸਾਰੀ ਗੱਲ ਕੀਤੀ ਹੈ ਕਿ ਮੈਂ ਸ਼ੰਮੀ ਦੇ ਹੁੰਦੇ ਨਹੀਂ ਇੱਥੇ ਰਵਾਂਗੀ, ਪਰ ਉਹ ਕਹਿੰਦੇ ਨਹੀਂ, ਸ਼ੰਮੀ ਨੂੰ ਅਸੀਂ ਇੱਥੇ ਵਾਪਸ ਆਉਣ ਹੀ ਨਹੀਂ ਦੇਵਾਂਗੇ। ਤੇ ਅੱਛਾ ਦੱਸੋ ਮੇਰਾ ਕੀ ਕਸੂਰ ਹੈ? ਤੁਸੀਂ ਮੈਨੂੰ ਟੌਰਚ ਕਰਨ ਦੇ ਹੋ। ਮੈਂ ਤਾਂ ਤੁਹਾਡੇ ਨਾਲ ਕਿੰਨੇ ਪਿਆਰ ਨਾਲ ਕਰਨ ਦੀ ਗੱਲ।
ਮੈਂ ਵੀ ਤੁਹਾਡੇ ਨਾਲ ਬਹੁਤ ਪਿਆਰ ਨਾਲ ਗੱਲ ਕਰਨ ਦੀ ਆ, ਮੈਂ ਸਿਰਫ ਤੁਹਾਨੂੰ ਪੁੱਛਣ ਹੀ ਦਈ ਆ। ਮੈਂ ਤੁਹਾਡੇ ਨਾਲ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ, ਮੈਂ ਸਿਰਫ ਪੁੱਛਿਆ ਹੀ ਆ।
ਮੈਂ ਦੇਖ ਲਿਆ ਤੁਸੀਂ ਕਿੰਨੇ ਪਿਆਰ ਨਾਲ ਮੇਰੇ ਨਾਲ ਗੱਲ ਕਰਨ ਦੇ ਹੋ।
ਪਿਆਰ ਨੂੰ ਹੁਣ ਕਿਤੇ ਕੋਲੀ 'ਚ ਪਾ ਕੇ ਦਿੱਤਾ ਜਾਂਦਾ? ਉਹ ਜ਼ੁਬਾਨ ਰਾਹੀਂ ਆ, ਆਪਾਂ ਬੋਲਣ ਹੀ ਦਏ ਆ। ਤੁਹਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਇਸ ਘਰ ਵਿੱਚ ਸਹੀ ਰਹੋਗੇ?
ਨਹੀਂ, ਪਰ ਫਿਰ ਵੀ ਮੈਂ ਥੋੜੇ ਦਿਨ ਆਈ ਦੇਖਾਂਗੀ, ਜਾਣਾਂਗੀ, ਸਮਝਾਂਗੀ, ਫਿਰ ਹੀ ਅੱਗੇ ਡਿਸੀਜਨ ਲਵਾਂਗੀ।
ਨਹੀਂ, ਪਿੱਛੋਂ ਤੁਸੀਂ ਇਸ ਕਰਕੇ ਛੱਡ ਕੇ ਆਏ ਕਿ ਮੁੰਡਾ ਚੰਗਾ ਨਹੀਂ ਸੀ। ਹੁਣ ਤੁਹਾਨੂੰ ਕੀ ਪੂਰਾ ਯਕੀਨ ਹੈ ਕਿ ਸਹੁਰੇ ਤੁਹਾਡੇ ਚੰਗੇ ਹੋਣਗੇ ਵਾਲੇ? ਤੁਸੀਂ ਇਸ ਘਰ ਵਿੱਚ ਇਸ ਕਰਕੇ ਆਏ ਜੇ ਕਿ ਤੁਸੀਂ ਪਹਿਲਾਂ ਇਹ ਪਰਿਵਾਰ ਨੂੰ ਵੇਖਣਾ ਚਾਹੁੰਦੇ ਜੇ ਕਿੱਦਾਂ ਦੇ ਕਿੱਦਾਂ ਦੇ ਨਹੀਂ।
ਹਾਂਜੀ।
ਹੋ ਸਕਦਾ ਇਸ ਘਰ ਵਿੱਚ ਸੱਸ ਮਾੜੀ ਨਿਕਲ ਆਵੇ, ਦੇਰ ਮਾੜਾ ਨਿਕਲ ਆਵੇ, ਦਰਾਣੀ ਵੀ ਮਾੜੀ ਨਿਕਲ ਸਕਦੀ ਆ। ਤੁਹਾਨੂੰ ਕਿੱਦਾਂ ਦੇ ਪੂਰਾ ਯਕੀਨ ਹੈ ਕਿ ਇਹ ਪਰਿਵਾਰ ਤੁਹਾਡੇ ਲਈ ਸਹੀ ਆ?
ਤੁਸੀਂ ਮੈਨੂੰ ਕੀ ਕਹੀ ਜਾਂਦੇ ਹੋ? ਮੈਨੂੰ ਡਰਾਉਂਦੇ ਹੋ ਤੁਸੀਂ।
ਉਹ ਨਹੀਂ ਨਹੀਂ ਬਾਊ, ਮੈਂ ਤੈਨੂੰ ਕਿਉਂ ਡਰਾਉਣਾ, ਮੈਂ ਤਾਂ ਸਿਰਫ ਇੱਕ ਗੱਲ ਹੀ ਕੀਤੀ ਆ।
ਪਰ ਰਣਜੀਤ ਤਾਂ ਮੇਰੇ ਨਾਲ ਬੜੇ ਸਹੀ ਤਰੀਕੇ ਗੱਲਬਾਤ ਕਰਦੇ ਨੇ ਔਰ ਉਹਨਾਂ ਦੀ ਨੇਚਰ ਵੀ ਮੈਨੂੰ ਸਹੀ ਲੱਗੀ ਹੈ ਔਰ ਬੜਾ ਹੀ ਮੇਰੇ ਤਰਫ ਮੈਂ ਦੇਖਿਆ ਕਿ ਉਹਨਾਂ ਦਾ ਅਟੈਚਮੈਂਟ ਠੀਕ ਚੱਲਦਾ ਪਿਆ ਵਾ।
ਪਰ ਰਣਜੀਤ ਰਣਜੀਤ ਦੀ ਤਾਂ ਤੁਸੀਂ ਗੱਲ ਹੀ ਛੱਡੋ ਨਾ। ਉਹ ਤੇ ਸ਼ੰਮੀ ਨੂੰ ਵੀ ਪਹਿਲਾਂ ਬਹੁਤ ਪਸੰਦ ਕਰਦਾ ਸੀ, ਪਿੱਛੇ ਪੈ ਕੇ ਲਵ ਮੈਰਿਜ ਹੋਈ ਉਹਨਾਂ ਦੀ, ਪਿੱਛੇ ਪੈ ਕੇ ਉਹਨੇ ਵਿਆਹ ਕਰਵਾਇਆ ਸੀ ਕਿ ਮੈਂ ਜੇ ਵਿਆਹ ਕਰਾਉਣਾ ਤੇ ਸ਼ੰਮੀ ਨਾਲ ਹੀ ਕਰਾਉਣਾ। ਆਪਣੀ ਮੰਮੀ ਨਾਲ ਲੜ ਪਿਆ, ਆਪਣੇ ਭਰਾ ਨਾਲ ਲੜ ਪਿਆ, ਸਾਰੇ ਪਰਿਵਾਰ ਨੂੰ ਆਪਣੇ ਖਿਲਾਫ ਕਰਾ ਲਿਆ। ਇੰਨੀ ਮੁਸ਼ਕਲ ਨਾਲ ਤੇ ਉਹਨੇ ਵਿਆਹ ਕਰਵਾਇਆ। ਹੁਣ ਤੁਹਾਨੂੰ ਕਿੱਦਾਂ ਯਕੀਨ ਹੈ ਕਿ ਜਿਹੜੀ ਉਧਰੋਂ ਅਟੈਚਮੈਂਟ ਟੁੱਟੀ ਹੁਣ ਤੁਹਾਡੇ ਵੱਲ ਜੁੜ ਜੇ?
ਲਵ ਮੈਰਿਜ ਹੋਈ ਹੈ?
ਹਾਂਜੀ, ਤੁਹਾਨੂੰ ਦੱਸਿਆ ਨਹੀਂ ਇਹਨਾਂ ਨੇ?
ਨਹੀਂ, ਮੈਨੂੰ ਤਾਂ ਕੁਛ ਨਹੀਂ ਦੱਸਿਆ ਇਹਨਾਂ ਨੇ।
ਲੈ, ਜਿਹੜੀ ਗੱਲ ਦੱਸਣ ਵਾਲੀ ਉਹ ਮੰਮੀ ਨੇ ਕੀਤੀ ਨੀ, ਬਾਕੀ ਗੱਲਾਂ ਦਾ ਢੇਰ ਅੱਗੇ ਰੱਖ ਦਿੱਤਾ। ਚੱਲ ਕੋਈ ਨਾ, ਹੁਣ ਤੇ ਪਤਾ ਲੱਗ ਗਿਆ ਨਾ ਸ਼ੰਮੀ ਦੀਦੀ ਦੀ ਤੇ ਰਣਜੀਤ ਦੀ ਲਵ ਮੈਰਿਜ ਹੋਈ ਆ। ਤੇ ਜੇ ਵੇ ਤੁਹਾਡੀ ਆਪ ਵੇਖ ਲਓ, ਜੇ ਉਹਨਾਂ ਦੀ ਲਵ ਮੈਰਿਜ ਹੋਈ ਆ, ਥੋੜੇ ਟਾਈਮ ਬਾਅਦ ਉਹਨਾਂ ਨੇ ਹੁਣ ਤੁਹਾਡੇ ਵੱਲ ਅਟੈਚਮੈਂਟ ਕਰ ਲਈ, ਕੀ ਭਰੋਸਾ ਕਿ ਤੁਹਾਡੇ ਤੋਂ ਬਾਅਦ ਕਿਸੇ ਹੋਰ ਨਾਲ ਨਾ ਕਰ ਲੇ।
ਨਹੀਂ ਨਹੀਂ, ਮੈਂ ਇੰਨੀ ਜਲਦੀ ਡਿਸੀਜਨ ਨਹੀਂ ਲਵਾਂਗੀ ਹੁਣ, ਮੈਂ ਕੁਛ ਸੋਚ ਕੇ ਹੀ ਕਰਾਂਗੀ।
ਮੈਂ ਤੇ ਤੈਨੂੰ ਸੋਚਣ ਲਈ ਕਹੂੰਗੀ, ਕਿਉਂਕਿ ਵੇਖ ਸੋਹਣੀ ਸੁਨੱਖੀ ਤੇ ਤੂੰ ਹੈ ਹੀ ਆ। ਜੇ ਸੁੱਖ ਮਿਲਣਾ ਹੋਵੇ ਨਾ ਪਹਿਲੇ ਕੋਈ ਮਿਲ ਜਾਂਦੇ, ਐਵੇਂ ਦੂਜੀ ਜਗ੍ਹਾ ਵਿਆਹ ਕਰਾਓ, ਉਹਨਾਂ ਦਾ ਵੇਖੋ ਚਾਖੋ ਕਿੱਦਾਂ ਦੇ ਕਿੱਦਾਂ ਦੇ ਨਹੀਂ। ਜੇ ਕਰਮਾਂ 'ਚ ਸੁੱਖ ਹੋਵੇ ਨਾ ਪਹਿਲੀ ਜਗ੍ਹਾ ਹੀ ਬੜਾ ਵਧੀਆ ਪਰਮਾਤਮਾ ਦੇ ਦਿੰਦਾ, ਜੇ ਨਾ ਹੋਵੇ ਨਾ ਚਾਹੇ ਇੱਕ ਕਰਾਓ ਚਾਹੇ ਦੂਜਾ ਕਰਾਓ ਚਾਹੇ ਤੀਜਾ ਕਰਾਓ, ਸੁੱਖ ਨਹੀਂ ਹੁੰਦਾ। ਸੋਹਣੀ ਸੁਨੱਖੀ ਤੇ ਤੂੰ ਹੈ ਹੀ ਆ, ਕੋਈ ਕੰਮ ਕਾਰ ਕਰ, ਕੋਈ ਵਧੀਆ ਜੌਬ ਲੱਭ, ਏਦਾਂ ਹੀ ਟਾਈਮ ਪਾਸ ਹੋ ਜਾਂਦਾ। ਜ਼ਰੂਰੀ ਐਵੇਂ ਵਿਆਹ ਕਰਾਵੇਂਗੀ, ਘਰ ਦਾ ਕੰਮ ਕਰੇਂਗੀ, ਕਿੰਨੇ ਕਿਤੇ ਘਰ ਦਾ ਕਿਤੇ ਕੰਮ ਆ। ਤੁਹਾਡੇ ਸਾਹਮਣੇ ਰਸੋਈ 'ਚ ਬੜੇ ਤੇ ਕਿਤੇ ਸਾਰੀ ਦਿਹਾੜੀ ਨਿਕਲ ਜਾਂਦੀ, ਸ਼ਾਮ ਨੂੰ ਜਾ ਕੇ ਤੇ ਬੰਦਾ ਦੋ ਘੰਟੇ ਰੈਸਟ ਕਰਦਾ। ਰਮਾਨ ਨਾਲ ਆਪਣਾ ਕਮਾ ਖਾ ਤੇ ਰਮਾਨ ਨਾਲ ਆਪਣੀ ਵਧੀਆ ਜ਼ਿੰਦਗੀ ਜੀ। ਐਵੇਂ ਵਿਆਹ ਵੀ ਦੇ ਚੱਕਰਾਂ 'ਚ ਕੁਝ ਨਹੀਂ ਰੱਖਿਆ। ਕਦੀ ਸੱਸ ਦੀ ਆ ਸੁਣ, ਕਦੀ ਦਰਾਣੀ ਦੀ ਆ ਸੁਣ, ਕਿਸੇ ਹੋਰ ਜਗ੍ਹਾ ਕਰਾਵੇਂਗੀ ਜਠਾਣੀ ਦੀ ਆ ਸੁਣ, ਕਿੰਨੀ ਜਗ੍ਹਾ ਵਾ।
ਗੱਲ ਤਾਂ ਤੁਸੀਂ ਠੀਕ ਕਹਿੰਦੇ ਹੋ,
ਮੈਂ ਤੇ ਤੈਨੂੰ ਨਾ ਆਪਣੀ ਵੱਡੀਆਂ ਭੈਣਾਂ ਵਾਂਗੂ ਦੱਸਿਆ ਕਿ ਨਹੀਂ ਤੂੰ ਮੇਰੀ ਵੱਡੀ ਭੈਣ ਆ। ਹੁਣ ਅੱਗੇ ਤੂੰ ਆਪ ਸਮਝਦਾਰ ਆ, ਪੜ੍ਹੀ ਲਿਖੀ ਆ, ਸਮਝਦਾਰ ਤੇ ਤੂੰ ਆਪ ਹੀ ਆ। ਹੁਣ ਤੂੰ ਆਪ ਵੇਖ ਲੈ ਤੇਰੇ ਲਈ ਚੰਗਾ ਕੀ ਤੇ ਮਾੜਾ ਕੀ ਆ। ਮੈਂ ਤੇ ਬਸ ਸਮਝਾਉਣ 'ਚ ਹੀ ਆ, ਬਾਕੀ ਤੇਰਾ ਆਪਣਾ ਮਨ ਆ। ਵੇਖ, ਮੇਰਾ ਤਾਂ ਦੱਸਣਾ ਤੈਨੂੰ ਫਰਜ਼ ਸੀ, ਮੈਂ ਤੈਨੂੰ ਸਾਰੀ ਰਾਮ ਕਹਾਣੀ ਸੁਣਾ ਦਿੱਤੀ। ਅੱਗੇ ਤੂੰ ਵੇਖ ਲਾ ਕਿ ਤੂੰ ਕਿੱਦਾਂ ਕਰਨਾ। ਕੱਲ ਨੂੰ ਕਿਤੇ ਮੇਰਾ ਨਾਂ ਨਾ ਲੈ ਦੀ ਕਿ ਸਿਮਰਤ ਨੇ ਕਿਹਾ ਸੀ ਮੈਂ ਤੇ ਇਸ ਕਰਕੇ ਇਸ ਘਰ ਵਿੱਚੋਂ ਚਲ ਗਈ। ਵੈਸੇ ਨਾ ਸੱਸ ਇੱਥੇ ਹੀ ਬੜੀ ਕਪੱਤੀ ਆ, ਅੱਗੇ ਬਣਾ ਕੇ ਰੱਖਣੀ ਨਾ ਬਣਾ ਕੇ ਰੱਖਣੀ, ਤੂੰ ਆਪ ਵੇਖ ਲਾ।
ਪਰ ਆਂਟੀ ਦਾ ਸੁਭਾਅ ਤਾਂ ਬਹੁਤ ਹੀ ਚੰਗਾ ਹੈਗਾ ਵੈ।
ਨਵਾਂ ਨਵਾਂ ਤੇ ਮੈਨੂੰ ਹੀ ਬੜਾ ਚੰਗਾ ਲੱਗਦਾ ਸੀ, ਸ਼ੰਮੀ ਨਾਲ ਵੀ ਬੜਾ ਨਵਾਂ ਨਵਾਂ ਕਰਦੇ ਸੀ। ਟਾਈਮ ਪਾ ਕੇ ਹੀ ਆ। ਪਹਿਲੀ ਵਾਰੀ ਤੇ ਆਪਾਂ ਬੰਦੇ ਦੇ ਅੰਦਰ ਵੜ ਕੇ ਵੇਖਿਆ ਨੀ ਹੁੰਦਾ ਕਿ ਅਗਲਾ ਬੰਦਾ ਆਪਣੇ ਲਈ ਕੀ ਸੋਚ ਰੱਖਦਾ।
ਇਹ ਤੇ ਟਾਈਮ ਪਾ ਕੇ ਪਤਾ ਲੱਗਦਾ। ਮੂੰਹ ਤੇ ਤੇ ਕਿਸੇ ਦੇ ਲਿਖਿਆ ਨਹੀਂ ਹੁੰਦਾ ਕਿ ਅਗਲਾ ਦਿਲ ਚੋਂ ਕਿੰਨੀ ਖੋਟ ਰੱਖਦਾ। ਇਸ ਕਰਕੇ ਥੋੜਾ ਜਿਹਾ ਆਪਣੀ ਸਮਝਦਾਰੀ ਵਰਤੋ।
ਠੀਕ। ਕੀ ਕਰਾਂ ਮੈਂ? ਗੱਲਾਂ ਤਾਂ ਬਿਲਕੁਲ ਸਹੀ ਕਰਕੇ ਗਈ ਹੈ, ਕਨਫਿਊਜ਼ ਜਿਹਾ ਕਰ ਗਈ ਮੈਨੂੰ। ਮੈਂ ਆਂਟੀ ਨੂੰ ਬੁਲਾ ਕੇ ਗੱਲ ਕਰਦੀ ਹਾਂ। ਇੰਨੀ ਜਲਦੀ ਡਿਸੀਜਨ ਨਹੀਂ ਮੈਂ ਕੋਈ ਲੈ ਸਕਦੀ, ਜ਼ਿੰਦਗੀ ਮੇਰੀ ਖਰਾਬ ਹੋ ਜਾਏਗੀ ਨਹੀਂ ਤੇ। ਇਹਨਾਂ ਨੂੰ ਕੀ ਹੈ, ਇਹਨਾਂ ਨੂੰ ਤਾਂ ਫਿਰ ਕੁੜੀ ਮਿਲ ਜਾਏਗੀ ਕੋਈ ਹੋਰ। ਨਹੀਂ। ਹੈਲੋ।
ਹੈਲੋ।
ਯਾਰ, ਕਿੱਥੇ ਫਸਾਤਾ ਜੇ ਮੈਨੂੰ ਤੁਸੀਂ।
ਕੀ ਹੋਇਆ?
ਯਾਰ, ਇਹਨਾਂ ਦੀ ਜਿਹੜੀ ਛੋਟੀ ਨੂੰਹ ਹੈਗੀ ਨਾ, ਸ਼ੰਮੀ ਦੀ ਦਰਾਣੀ, ਬੜੀ ਕਪੱਤੀ ਹੈਗੀ ਜੇ।
ਹਾਂ। ਕੀ ਕਹਿੰਦੀ?
ਉਹ ਤਾਂ ਮੇਰੇ ਨਾਲ ਇੰਨੀਆਂ ਗੱਲਾਂ ਮਾਰ ਗਈ ਹੈ ਪੁੱਠੀਆਂ ਸਿੱਧੀਆਂ, ਇੰਨਾ ਮੈਨੂੰ ਆਪਣੇ ਵੱਲੋਂ ਡਰਾ ਗਈ ਹੈ ਕਿ ਫਲਾਣਾ ਇੰਜ, ਢਿੰਗੜਾ ਇੰਜ, ਤੂੰ ਏਦਾਂ ਹੋ ਜਾਏਂਗੀ, ਤੇਰਾ ਘਰ ਥੋੜੀ ਵਸ ਪਾਏਗਾ, ਕੁਛ ਬਹੁਤ ਕੁਛ ਸੁਣਾ ਗਈ ਹੈ।
ਹੂੰ।
ਉਹ ਤਾਂ ਸਮਝਦੀ ਆਪਣੇ ਆਪ ਨੂੰ ਮਿਸਟਰ ਟੈਨ ਕਿ ਮੈਂ ਜੋ ਕਹਿ ਤਾ ਨਾ ਪੱਥਰ ਦੀ ਲੀਕ ਹੈਗੀ ਗੱਲ ਤੇ ਇਹ ਡਰ ਜਾਏਗੀ। ਪਰ ਮੈਨੂੰ ਹੁਣ ਸਮਝ ਨਹੀਂ ਆਉਂਦਾ ਮੈਂ ਕਰਾਂ ਕੀ। ਉਹ ਚੁੜੇਲ ਤਾਂ ਕਿਸੇ ਪਾਸੇ ਨਹੀਂ ਆਉਂਦੀ ਗੀ। ਉਹਨੇ ਤਾਂ ਗੱਲਾਂ ਹੀ ਬੜੀਆਂ ਘੁਮਾ ਘੁਮਾ ਕੇ ਕੀਤੀਆਂ ਮੇਰੇ ਨਾਲ।
ਨਹੀਂ, ਤੈਨੂੰ ਕੀ ਕਹਿੰਦੀ ਵੀ ਤੈਨੂੰ ਕਿਹਾ ਕੀ ਉਹਨੇ?
ਉਹ ਕਹਿੰਦੀ ਇੱਥੇ ਵਿਆਹ ਨਾ ਕਰਾਈ, ਤੈਨੂੰ ਪਹਿਲੀ ਜਗ੍ਹਾ ਤੇ ਸੁੱਖ ਮਿਲਿਆ ਨਹੀਂ, ਦੂਜੀ ਜਗ੍ਹਾ ਤੈਨੂੰ ਸਵਾਹ ਸੁੱਖ ਮਿਲਣਾ ਹੈਗਾ ਵੈ।
ਨਹੀਂ,
ਸੱਸ ਬੜੀ ਤੇਜ਼ ਹੈਗੀ, ਉਹ ਹੋ ਸਕਦਾ ਘਰ 'ਚ ਹੋਰ ਵੀ ਹੈ ਜਿਹੜਾ ਤੇਰੇ ਪੈਰ ਨਾ ਪੱਕੇ ਹੋਣ ਦੇਣ। ਬੜਾ ਕੁਛ ਕਹਿ ਗਈ ਮੈਨੂੰ ਗੱਲਾਂ ਗੱਲਾਂ ਨਾਲ।
ਤੇ ਉਹਨੇ ਕਿਹਾ ਤੇ ਤੂੰ ਡਰ ਗਈ? ਮੇਰਾ ਮਤਲਬ ਬੱਬਰ ਸ਼ੇਰ ਅੱਜ ਮਤਲਬ ਡਰ ਗਿਆ।
ਨਹੀਂ ਯਾਰ, ਗੱਲ ਡਰਨ ਵਾਲੀ ਨਹੀਂ ਹੈਗੀ।
ਹੂੰ।
ਤੈਨੂੰ ਪਤਾ ਮੇਰਾ, ਡਰਦੀ ਡੁਰਦੀ ਨਹੀਂ ਮੈਂ ਕਿਸੇ ਕੋਲੋਂ।
ਹੂੰ।
ਜਿਹੜਾ ਮੈਂ ਕੰਮ ਕਰਨਾ ਨਾ, ਉਹ ਮੈਂ ਕਰ ਹੀ ਲੈਣਾ ਹੈ। ਤੇ ਜਿਹੜੇ ਮਕਸਦ ਨਾਲ ਆਈ ਹਾਂ ਨਾ, ਉਹ ਤਾਂ ਮੈਂ ਪੂਰਾ ਕਰਾਂਗੀ ਕਰਾਂਗੀ।
ਹਾਂ, ਤੇ ਫਿਰ ਆਪਣੇ ਮਕਸਦ ਵੱਲ ਆਪਾਂ ਧਿਆਨ ਦਈਏ ਨਾ, ਅਸੀਂ ਕਿਉਂ ਕਿਸੇ ਦੀ ਗੱਲਾਂ 'ਚ ਧਿਆਨ ਦਿੰਦੇ ਪਏ ਹਾਂ?
ਪਰ ਮੈਂ ਇਹਦਾ ਕੀ ਕਰਾਂ ਚੁੜੇਲ ਦਾ, ਜਿਹੜੀ ਪੱਲੇ ਪਈ ਹੋਈ ਹੈ। ਸ਼ੰਮੀ ਦਾ ਨਿਕਲ ਗਈ ਘਰੋਂ, ਉਹਦੀ ਤਾਂ ਕੋਈ ਟੈਨਸ਼ਨ ਨਹੀਂ ਮੈਨੂੰ।
ਹੂੰ।
ਮੈਂ ਤਾਂ ਰਣਜੀਤ ਨੂੰ ਆਪਣੇ ਵੱਲ ਕਰ ਲੈਣਾ ਮਿੰਟ ਤੋਂ ਪਹਿਲਾਂ। ਔਰ ਰਹੀ ਗੱਲ ਆਂਟੀ ਦੀ, ਉਹਨੂੰ ਵੀ ਮੈਂ ਮਿੱਠੀਆਂ ਮਿੱਠੀਆਂ ਗੱਲਾਂ ਚ ਆਪੇ ਲੈ ਲੈਣਾ।
ਯਾਰ ਦੇਖ, ਮੇਰੀ ਗੱਲ ਸੁਣ, ਲੋ ਗੱਲਾਂ ਕਰਦੀਆਂ ਨੂੰ ਕਰਨ ਦੇ, ਸਿਰਫ ਅਸੀਂ ਆਪਣੇ ਮਕਸਦ ਵੱਲ ਧਿਆਨ ਦੇਣਾ। ਸਾਡਾ ਕੰਮ ਕੀ ਹੈਗਾ, ਅਸੀਂ ਉਹ ਦੇਖਣਾ।
ਯਾਰ, ਬੜਾ ਤਗੜਾ ਵੱਟਾ ਗਈ ਆ ਉਹ ਘਰ 'ਚ।
ਤੂੰ ਘਬਰਾ ਨਾ, ਤੂੰ ਸਿਰਫ ਕੋਸ਼ਿਸ਼ ਕਰ ਉਹਨੂੰ ਆਪਣੇ ਵੱਲ ਕਰਨ ਦੀ। ਜੇ ਤੂੰ ਬਸ ਆਪਣੇ ਕੰਮ ਵੱਲ ਫੋਕਸ ਕਰ, ਸਿਰਫ ਅਸੀਂ ਕੀ ਕੰਮ ਕਰਨਾ, ਸਾਡਾ ਮਕਸਦ ਕੀ ਹੈ, ਸਾਨੂੰ ਉਹ ਪਤਾ ਹੋਣਾ ਚਾਹੀਦਾ। ਬਾਕੀ ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ।
ਹਾਂ, ਗੱਲ ਤਾਂ ਤੁਹਾਡੀ ਵੀ ਸਹੀ ਹੈ।
ਚੱਲ ਠੀਕ ਹੈ, ਮੈਂ ਫੋਨ ਰੱਖਦੀ ਹਾਂ, ਲੱਗਦਾ ਕੋਈ ਆ ਗਿਆ ਵਾ, ਆਵਾਜ਼ ਆ ਰਹੀ ਮੈਨੂੰ।
ਮੇਰਾ ਦਿਲ ਨਹੀਂ ਲੱਗਣ ਡਿਆ।
ਤੇ ਮੇਰਾ ਬੜਾ ਇੱਥੇ ਦਿਲ ਲੱਗਣ ਦਿਆ ਵਾ, ਹੈਂ। ਮੈਨੂੰ ਫਸਾਤਾ ਆਇਆ ਤੇ ਨਾ ਮੈਂ ਗੱਲ ਕਰ ਸਕਦੀ ਨਾ ਕੁਛ, ਫੋਨ ਵੀ ਮੈਂ ਲੁਕਾ ਕੇ ਰੱਖਿਆ ਹੋਇਆ ਵਾ।
ਟਾਈਮ ਕੱਢ ਕੇ ਕਿਸੇ ਦਿਨ ਤਾਂ ਮਿਲ ਮੈਨੂੰ।
ਮਿਲਾਂ?
ਹਾਂ।
ਹੁਣ ਨਹੀਂ ਮਿਲਣ ਹੋਣਾ, ਹੁਣ ਤਾਂ ਪਹਿਲਾਂ ਇੱਧਰ ਦਾ ਮੇਲ ਪੂਰਾ ਹੋ ਜੇ ਤੇ ਫੇਰ ਤੇਰੇ ਨਾਲ ਮਿਲਣ ਦੀ ਗੱਲ ਕਰਾਂਗੀ।
ਯਾਰ ਅੱਗੇ ਇੰਨੇ ਦਿਨ ਹੋ ਗਏ ਆ, ਤੂੰ ਦੱਸ।
ਚੁੱਪ ਕਰ, ਮੈਂ ਤੈਨੂੰ ਕਿਹਾ ਨਾ ਕੋਈ ਆ ਰਿਹਾ, ਐਵੇਂ ਕੋਈ ਦੇਖ ਲੇਗਾ ਮੇਰੇ ਹੱਥ 'ਚ ਫੋਨ। ਮੈਂ ਫੋਨ ਰੱਖ ਲਵਾਂ ਤੇ ਕੰਮ ਕਰ ਲਾਂ, ਚੁੜੇਲ ਮੈਨੂੰ ਕੰਮ ਸੁਣਾ ਕੇ ਗਈ ਬਹਾਨੇ ਨਾਲ। ਚੰਗਾ ਚੱਲ, ਖਿਆਲ ਰੱਖੀ ਆਪਣਾ। ਹਾਏ, ਕਿੰਨੇ ਦਿਨਾਂ ਬਾਅਦ ਗੱਲ ਹੋਈ ਹੈ। ਕਹਿੰਦਾ ਦਿਲ ਨਹੀਂ ਲੱਗਦਾ ਤੇ ਮੇਰਾ ਬੜਾ ਕਿਤੇ ਦਿਲ ਲੱਗਣ ਦਿਆ ਵਾ। ਕਿਸ ਤਰ੍ਹਾਂ ਮੈਂ ਇੱਥੇ ਟਾਈਮ ਕੱਟਣ ਦੀ ਆ। ਸੜੀਅਲ ਜਿਹਾ ਮੁੱਛਾਂ ਹੀ ਤਾੜਦਾ ਰਹੇਗਾ, ਉਹਨੂੰ ਨਹੀਂ ਪਤਾ ਕਿ ਮੇਰੀ ਮੁੱਛ ਨਹੀਂ ਕਿ ਮੈਂ ਤਾੜ ਕੇ ਵਿਖਾ ਦਾਂ। ਜਲਦੀ ਮਿਲਦੀ ਹਾਂ ਮੈਂ ਤੈਨੂੰ, ਟੈਨਸ਼ਨ ਨਾ ਲੈ ਤੂੰ ਹੁਣ।